ਕਹਿੰਦੇ ਉਮੀਦ ਨਾ ਛੱਡੋ, ਰੱਬ ਉੱਥੋਂ ਵੀ ਰਸਤਾ ਕੱਢ ਦਿੰਦਾ ਹੈ ਜਿੱਥੋਂ ਰਸਤਾ ਨਿਕਲਣ ਦੀ ਉਮੀਦ ਨਾ ਹੋਵੇ। ਜਿੱਥੇ ਪੂਰਾ ਹੀ ਪੰਜਾਬ ਹੜ੍ਹ ਦੀ ਮਾਰ ਝੱਲ ਰਿਹਾ ਹੈ, ਉੱਥੇ ਜੇਕਰ ਜ਼ਿਲ੍ਹਾ ਪਠਾਨਕੋਟ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਪਠਾਨਕੋਟ ਵੀ ਇਸ ਹੜ੍ਹ ਦੀ ਲਪੇਟ ਦੇ ਵਿੱਚ ਆਉਂਦਾ ਹੈ, ਜਿੱਥੇ ਹਲਕਾ ਭੋਆ ਦੇ ਉਹ ਲਾਸਟ ਪਿੰਡ ਬਾਰਡਰ ਦੇ ਕੰਢੇ ਕਜਲਾ ਤੇ ਲਸਿਆਣ, ਜਿੱਥੇ ਇਸ ਹੜ੍ਹ ਦੇ ਵਿੱਚ ਪ੍ਰਭਾਵਿਤ ਹੁੰਦੇ ਨੇ, ਉੱਥੇ ਹੀ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂਚੱਕ ਇਹਨਾਂ ਪਿੰਡਾਂ ਲਈ ਮਸੀਹਾ ਸਾਬਤ ਹੁੰਦੇ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਐਨਡੀਆਰਐਫ ਦੀਆਂ ਟੀਮਾਂ ਤੇ ਨਾਲ ਦੀ ਨਾਲ ਆਮ ਆਦਮੀ ਪਾਰਟੀ ਦੇ ਵਰਕਰਸ ਕਿਵੇਂ ਜਿਹੜੇ ਇਹਨਾਂ ਪਿੰਡਾਂ ਦੇ ਵਿੱਚ ਜਿਹੜੇ ਆ ਰਾਸ਼ਨ ਸਮੱਗਰੀ, ਪਸ਼ੂਆਂ ਦਾ ਚਾਰੇ ਦੀ ਗੱਲਬਾਤ ਕਰੀਏ, ਉਹ ਮੁਹੱਈਆ ਕਰਵਾ ਰਹੇ ਨੇ। ਤਸਵੀਰਾਂ ਜਿਹੜੀਆਂ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰ ਦੇਣਾ ਚਾਹੁੰਦੇ ਹਾਂ ਕਿ ਇੰਨਾ ਪਾਣੀ ਜਿਹੜਾ ਲੱਕ ਲੱਕ ਭਰਿਆ ਹੋਇਆ, ਸਲੂਟ ਹੈ ਐਨਡੀਆਰਐਫ ਦੀਆਂ ਟੀਮਾਂ ਨੂੰ ਤੇ ਨਾਲ ਦੀ ਨਾਲ ਆਮ ਆਦਮੀ ਪਾਰਟੀ ਦੇ ਵਰਕਰਸ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਰਾਜਪੂਤ ਮਜੀਰਾ ਤੋਂ ਮੌਜੂਦਾ ਸਰਪੰਚ ਤੇ ਬਲਾਕ ਪ੍ਰਧਾਨ ਸੁਰਜੀਤ ਸਿੰਘ ਲਵਲੀ ਕਿਵੇਂ ਆਪਣੇ ਮੋਢਿਆਂ ਤੇ ਚੋਕਰ, ਚਾਹੇ ਫੀਡ ਦੀ ਗੱਲਬਾਤ ਕਰੀਏ, ਉਹਨਾਂ ਮੋਢਿਆਂ ਤੇ ਰੱਖ ਕੇ ਵੋਟਾਂ ਦੇ ਵਿੱਚ ਰੱਖਦੇ ਨੇ, ਉਹਨਾਂ ਪਿੰਡਾਂ ਦੇ ਵਿੱਚ ਮੁਹੱਈਆ ਕਰਵਾਉਂਦੇ ਨੇ। ਪਹਿਲਾਂ ਤਾਂ ਤਸਵੀਰਾਂ ਜਿਹੜੀਆਂ ਜ਼ਰੂਰ ਤੁਹਾਨੂੰ ਸਾਂਝੀਆਂ ਕਰ ਦੇਣਾ ਚਾਹੁੰਦੇ ਹਾਂ।
ਇਹ ਸੇਵਾ ਸਾਡੇ ਭਰਾ ਲੱਗੇ ਹੋਏ ਨੇ, ਵਿਕਾਸ ਸਰਪੰਚ, ਸਾਡਾ ਮਿੱਤੂ ਧੋਲਾ, ਸ਼ੁਭਮ ਫਿਰੋਜ਼ਾ, ਔਰ ਮੈਂ ਤੁਹਾਨੂੰ, ਜਿਵੇਂ ਕਿ ਤੁਸੀਂ ਮੈਨੂੰ ਆ ਜਾਣਦੇ ਹੋ ਕਿ ਲਵਲੀ ਸਰਪੰਚ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਮਝੀਰੀ ਤੋਂ। ਜਿੰਨਾ ਮੰਤਰੀ ਸਾਹਿਬ ਇੱਥੇ ਐਫਰਟ ਕਰ ਰਹੇ ਨੇ, ਮੈਨੂੰ ਲੱਗਦਾ ਕੋਈ ਹੋਰ ਸਰਕਾਰ ਹੁੰਦੀ ਤੇ ਬੜਾ ਮੁਸ਼ਕਲ, ਹਾਲਾਤ ਕੁਛ ਹੋਰ ਹੋਣੇ ਸੀਗੇ। ਧੰਨਵਾਦ।
रोड है इधर, इधर कमी है, इसके आगे कमी है।
ਇਹ ਜੀ ਮੰਤਰੀ ਸਾਹਿਬ ਵੱਲੋਂ ਚੋਕਰ ਦੀ ਸੇਵਾ ਸਾਡੇ ਲਸਿਆਣ ਪਿੰਡ ਦੇ ਵਿੱਚ ਸਾਡੇ ਪਾਰਟੀ ਵਰਕਰ ਦਿਲਾਵਰ ਜੀ ਨੇ, ਜਿਨ੍ਹਾਂ ਥਰੂ ਪਹੁੰਚਾਇਆ ਜਾ ਰਿਹਾ।
ऊपर से।
ਦੂਜੇ ਪਾਸੇ ਜਦੋਂ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ ਜਾਂਦੀ ਹੈ ਤੇ ਉਹਨਾਂ ਦਾ ਕਹਿਣਾ ਸੀਗਾ ਕਿ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂਚੱਕ ਹੋਣਾਂ ਦਾ, ਜਿਨ੍ਹਾਂ ਨੇ ਹੜ੍ਹ ਪ੍ਰਭਾਵਿਤ ਜਿਹੜੇ ਪਿੰਡ ਸੀਗੇ ਕਜਲਾ ਤੇ ਲਸਿਆਣ, ਉੱਥੇ ਉਹਨਾਂ ਨੂੰ ਜਿਹੜਾ ਆ ਰਾਹਤ ਸਮੱਗਰੀ ਜਿਹੜੀ ਹੈ, ਰਾਸ਼ਨ ਸਮੱਗਰੀ ਜਿਹੜੀ ਮੁਹੱਈਆ ਕਰਵਾਈ, ਚਾਹੇ ਉਹ ਰਸੋਈ ਘਰ ਦੀ ਗੱਲ ਕਰੀਏ, ਚਾਹੇ ਪਸ਼ੂਆਂ ਦੇ ਚਾਰੇ ਦੀ ਗੱਲ ਕਰੀਏ, ਚਾਹੇ ਮੈਡੀਕਲ ਦਵਾਈਆਂ ਦੀ ਗੱਲਬਾਤ ਕਰੀਏ, ਉਹਨਾਂ ਪਿੰਡਾਂ ਨੂੰ ਜਿਹੜਾ ਉਹ ਮੁਹੱਈਆ ਕਰਵਾਈ। ਇਸ ਮੌਕੇ ਕੀ ਕੁਝ ਕਹਿਣਾ ਉਹਨਾਂ ਦਾ, ਉਹ ਵੀ ਤੁਹਾਨੂੰ ਜ਼ਰੂਰ ਸੁਣਾਵਾਂਗੇ। ਸਤਿ ਸ਼੍ਰੀ ਅਕਾਲ।
ਜੈ ਸ਼੍ਰੀ ਰਾਮ ਜੀ। ਅੱਜ ਮਾਨਯੋਗ ਸਾਡੇ ਕੈਬਨਿਟ ਮੰਤਰੀ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ ਦੇ ਦਿਸ਼ਾ ਨਿਰਦੇਸ਼ਾਂ ਨੂੰ ਉਹਨਾਂ ਦੁਆਰਾ ਭੇਜੀ ਗਈ ਰਾਹਤ ਸਮੱਗਰੀ ਸਾਡੇ ਭਰਾ ਐਨਡੀਆਰਐਫ ਥਰੂ ਆਪਾਂ ਪਹੁੰਚਾ ਰਹੇ ਹਾਂ ਜੀ। ਜਿਹੜੇ ਪਿੰਡ ਸਾਡੇ ਦੋ ਕਜਲੇ ਲਸਿਆਣ ਸਾਡੇ ਤੋਂ ਟੁੱਟ ਚੁੱਕੇ ਨੇ ਬਿਲਕੁਲ, ਜਿਨ੍ਹਾਂ ਦਾ ਕੋਈ ਰਾਸਤਾ ਨਹੀਂ ਆ। ਔਰ ਪੰਜਾਬ ਸਰਕਾਰ ਦੀ ਇੱਕ ਬੋਟ ਸਾਡੀ ਡੀਸੀ ਦਫ਼ਤਰੋਂ ਆਈ ਹੈ, ਜਿੱਥੇ ਫਤਿਹ ਸਿੰਘ ਪਟਵਾਰੀ ਜੀ ਲੱਗੇ ਹੋਏ ਨੇ। ਉਹਦੇ ਥਰੂ ਸਾਡੀ ਐਨਡੀਆਰਐਫ ਭਰਾਵਾਂ ਥਰੂ ਆਪਾਂ ਅੱਜ ਜਿਹੜੀ ਰਾਸ਼ਨ ਸਮੱਗਰੀ ਹੈਗੀ, ਚੋਕਰ ਹੈਗੀ, ਪਸ਼ੂਆਂ ਦਾ ਚਾਰਾ ਹੈਗਾ, ਉਹ ਮੰਤਰੀ ਸਾਹਿਬ ਨੇ ਭੇਜਿਆ ਸੀਗਾ, ਜਿਹੜਾ ਅੱਜ ਆਪਾਂ ਪਹਾੜੀਪੁਰ ਤੋਂ ਸਟਾਰਟ ਕਰਕੇ ਵਾਇਆ ਉੱਚ ਦਰਿਆ ਐਨਡੀਆਰਐਫ ਥਰੂ ਜਾ ਰਹੇ ਹਾਂ ਜੀ ਕਸਲੇ ਔਰ ਲਸਿਆਣ। ਇੱਥੇ ਲੋਕਾਂ ਨਾਲ ਵੀ ਮਿਲਾਂਗੇ ਔਰ ਲੋਕਾਂ ਦੀ ਗੱਲਬਾਤ ਵੀ ਸੁਣਾਂਗੇ। ਜੈ ਸ਼੍ਰੀ ਰਾਮ ਜੀ। ਅੱਜ ਅਸੀਂ ਖੜੇ ਹਾਂ ਲਸਿਆਣ ਪਿੰਡ ਦੇ ਵਿੱਚ, ਜਿੱਥੇ ਮੰਤਰੀ ਸਾਹਿਬ ਉਹਨਾਂ ਰਾਸ਼ਨ ਸਮੱਗਰੀ, ਪਸ਼ੂਆਂ ਦਾ ਚਾਰਾ ਔਰ ਤਰਪਾਲਾਂ ਭੇਜੀਆਂ। ਅੱਜ ਕੁਝ ਪਿੰਡ ਦੇ ਬੰਦਿਆਂ ਨਾਲ ਗੱਲ ਕਰਨੇ ਆਂ। ਇੱਕ ਮਾਸਟਰ ਜੀ ਸਾਨੂੰ ਮਿਲੇ ਨੇ ਇੱਥੇ, ਜਿਨ੍ਹਾਂ ਸਾਨੂੰ ਕਿਹਾ ਕਿ ਕਾਫੀ ਕੁਝ ਇੱਥੇ ਆ ਚੁੱਕਿਆ ਔਰ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ। ਮੈਂ ਉੱਥੇ ਤੁਹਾਨੂੰ ਲੈ ਕੇ ਜਾਣਾ। ਮਾਸਟਰ ਜੀ ਤੁਹਾਡੇ ਨਾਲ ਕੁਝ ਗੱਲ ਕਰਨਗੇ। ਜੀ ਮਾਸਟਰ ਜੀ।
ਹਾਂਜੀ, Honourable Shri Lal Chand Kataruchak ji, MLA, I have noticed this thing very clearly, very deeply, that your observation of the flood relief and is very clear and very vast. And I can't have words enough to thank you for this act of kindness. Really nice of you, you have meted with all of our requirements. Whatever requirements from minor to major, you have met all those with requirements. So I have not words enough to thank you for this act of kindness. Really nice of you. And I suppose that it is the observation you either by helicopter you have observed this area or by some other source. I don't know that in what way you have acted to observe this area. So really nice of you. I have not words to thank you for that act of kindness.
ਪੂਰੀ ਵੀਡੀਓ ਬਣਾਣੀ ਹੈ।
ਮੰਤਰੀ ਸਾਹਿਬ ਕਟਾਰੂਚੱਕ, ਲਾਲ ਚੰਦ ਕਟਾਰੂਚੱਕ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਉਹਨਾਂ ਨੇ ਸਾਡੇ ਪਿੰਡ ਰਾਸ਼ਨ ਤੇ ਤਰਪਾਲਾਂ ਦਾ ਯੋਗਦਾਨ ਦਿੱਤਾ ਔਰ ਸਾਨੂੰ ਖੁਸ਼ੀ ਹੈ ਕਿ ਸਾਡੇ ਆਪਣੇ ਐਮਐਲਏ ਸਾਹਿਬ ਨੇ ਸਾਨੂੰ ਇੰਨੀ ਦੂਰ ਕਠਿਨਾਈ ਨਾਲ ਮਿਹਨਤ ਕਰਕੇ ਇੱਥੇ ਸਮਾਨ ਪਹੁੰਚਾਇਆ। ਅਸੀਂ ਬਹੁਤ ਬਹੁਤ ਪੂਰੇ ਪਿੰਡ ਦੇ ਸਾਥ ਨਾਲ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਸਾਰਾ ਪਿੰਡ ਬਹੁਤ ਖੁਸ਼ ਹੈ ਕਿ ਸਾਨੂੰ ਕਟਾਰੂਚੱਕ, ਲਾਲ ਚੰਦ ਕਟਾਰੂਚੱਕ ਨੇ ਸਾਨੂੰ ਬਹੁਤ ਕਠਿਨਾਈਆਂ ਨਾਲ ਔਰ ਮੁਸ਼ਕਲਾਂ ਦੇ ਸਾਹਮਣਾ
ਨਾਮ ਹਿੰਮਤ ਸਿੰਘ ਹੈ, ਮੈਂ ਪਿੰਡ ਲਸਿਆਣ ਦਾ ਰਹਿਣੇ ਵਾਲਾ ਨਿਵਾਸੀ ਹਾਂ। ਸਾਡੇ ਸਰਪੰਚ ਸਾਹਿਬ ਵਿੱਕੀ ਭਾਜੀ ਹੁਣੀ, ਨਾਲ ਸਾਡੇ ਲਵਲੀ ਭਾਜੀ, ਨਾਲ ਦਿਲਬਾਗ ਸਿੰਘ ਭਾਜੀ ਸਾਡੇ। ਸਾਨੂੰ ਹਰ ਚੀਜ਼ ਦੀ ਲੋੜਵੰਦ ਇੱਥੇ ਪੂਰੀ ਹੋਈ ਹੈ। ਇੱਥੋਂ ਤੱਕ ਕਿ ਧੰਨਵਾਦ ਕਰਦਾ ਮੰਤਰੀ ਸਾਹਿਬ ਦਾ ਵੀ, ਜਿਨ੍ਹਾਂ ਨੇ ਆਪਣੇ ਸਹਿਯੋਗ ਦੇ ਨਾਲ ਇੱਥੋਂ ਤੱਕ ਆਪਣੇ ਬੰਦੇ, ਆਪਣੇ ਭਾਜੀ, ਆਪਣੇ ਛੋਟੇ ਵੀਰ ਭੇਜੇ ਇੱਥੇ ਤੇ ਸਾਨੂੰ ਹਰ ਚੀਜ਼, ਰਾਸ਼ਨ, ਤਰਪਾਲਾਂ, ਦੁੱਧ, ਹੋਰ ਛੋਟੀ ਤੋਂ ਛੋਟੀ ਹਰ ਚੀਜ਼ ਦੀ ਸਮੱਸਿਆ ਸਾਡੀ ਲੋੜਵੰਦ ਪੂਰੀ ਹੋਈ ਹੈ। ਤੇ ਧੰਨਵਾਦ ਕਰਦੇ ਹਾਂ ਅਸੀਂ ਆਪਣੇ ਪਿੰਡ ਸਾਰੇ ਰਲ ਕੇ ਮੰਤਰੀ ਸਾਹਿਬ।
ਜੈ ਸ਼੍ਰੀ ਰਾਮ ਜੀ, ਮੈਂ ਸੁਰਜੀਤ ਸਿੰਘ ਲਵਲੀ, ਸਰਪੰਚ ਤੇ ਬਲਾਕ ਪ੍ਰਧਾਨ ਮਜੀਰੀ ਰਾਜਪੂਤਾਂ। ਅੱਜ ਅਸੀਂ ਆਏ ਹਾਂ, ਮੇਰੇ ਨਾਲ ਮੇਰਾ ਭਰਾ ਮਿੱਤੂ ਧੋਬਰਾ, ਸਰਪੰਚ ਸਾਡੇ ਭਰਾ ਵਿਕਾਸ ਜੀ ਤੇ ਸ਼ੁਭਮ ਜੀ ਸਾਡੇ ਯੂਥ ਦੇ। ਅੱਜ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਆਏ ਹਾਂ ਪਿੰਡ ਕਸਲੇ ਤੇ ਲਸਿਆਣ, ਜਿਹੜੇ ਕਿ ਹਲਕੇ ਭੋਏ ਦੇ ਲਾਸਟ ਦੋ ਪਿੰਡ ਨੇ, ਜਿੱਥੇ ਮੰਤਰੀ ਸਾਹਿਬ ਜੀ ਨੇ ਸਾਨੂੰ ਸਪੈਸ਼ਲੀ ਭੇਜਿਆ ਕਿ ਦੇਖੋ ਉੱਥੇ ਕਿਸ ਕਿਸ ਚੀਜ਼ ਦੀ ਲੋੜ ਆ। ਔਰ ਰੈਗੂਲਰ ਆਪਾਂ ਇੱਥੇ ਰਾਹਤ ਸਮੱਗਰੀ ਵੀ ਪਹੁੰਚਾ ਰਹੇ ਹਾਂ। ਮੰਤਰੀ ਸਾਹਿਬ ਉੱਥੋਂ ਪਹਾੜੀਪੁਰ ਤੱਕ ਭੇਜਦੇ ਨੇ, ਉਸ ਤੋਂ ਬਾਅਦ ਆਪਾਂ ਬੋਟਾਂ ਦੇ ਵਿੱਚ ਲੋਡ ਕਰਕੇ ਐਨਡੀਆਰਐਫ ਥਰੂ ਪਿੰਡਾਂ ਦੇ ਵਿੱਚ ਪਹੁੰਚਾ ਰਹੇ ਹਾਂ, ਚਾਹੇ ਉਹ ਚਾਰਾ ਹੈਗਾ, ਚਾਹੇ ਉਹ ਜੀ ਰਾਸ਼ਨ ਸਮੱਗਰੀ ਹੈਗੀ ਆ, ਚਾਹੇ ਤਰਪਾਲਾਂ ਹੈਗੀਆਂ।
ਅੱਜ ਇੱਥੇ ਜਦੋਂ ਅਸੀਂ ਆ ਰਹੇ ਹਾਂ, ਸਾਨੂੰ ਇਸ ਚੀਜ਼ ਦਾ ਵੀ ਮਾਣ ਆ ਕਿ ਮੰਤਰੀ ਸਾਹਿਬ ਇੱਕ ਲੈਵਲ ਤੋਂ ਉੱਠ ਕੇ ਇੱਥੇ ਪਹੁੰਚੇ ਨਾ, ਉਹਨਾਂ ਨੂੰ ਇੱਕ ਇੱਕ ਬੰਦੇ ਦਾ ਪੀੜ ਦਾ ਅਹਿਸਾਸ ਆ ਔਰ ਉਹ ਲੋੜੀਂਦਾ ਚੀਜ਼ਾਂ ਜਿਹੜੀਆਂ ਇੱਥੇ ਆ, ਉਹ ਲਗਾਤਾਰ ਭੇਜ ਰਹੇ ਨੇ। ਜਿਵੇਂ ਕਿ ਇੱਕ ਪਿਓ ਪੁੱਤ, ਸੌਰੀ, ਮਾਂ ਪਿਓ ਸੋਚਦਾ ਕਿ ਸਾਡਾ ਪੁੱਤ ਆਪਾਂ ਜੰਮਦੇ ਹਾਂ, ਉਸ ਤੋਂ ਬਾਅਦ ਵੱਡਾ ਕਰਾਂਗੇ, ਫਿਰ ਸੇਵਾ ਕਰਾਵਾਂਗੇ। ਉਸੇ ਹੀ ਤਰ੍ਹਾਂ ਅਸੀਂ ਸਾਰੇ ਪਿੰਡ ਵਾਸੀਆਂ ਨੇ, ਅਸੀਂ ਈਵਨ ਪੂਰਾ ਜ਼ੋਰ ਲਾ ਕੇ ਉਸ ਵੇਲੇ ਮੰਤਰੀ ਸਾਹਿਬ ਜੀ ਨੂੰ ਵੋਟ ਕਰਵਾ ਕੇ, ਮੰਤਰੀ ਸਾਹਿਬ ਜੀ ਨੂੰ ਹਰ ਤਰ੍ਹਾਂ ਦੀ ਸਪੋਰਟ ਕਰਕੇ ਕੋਸ਼ਿਸ਼ ਕੀਤੀ ਆ। ਔਰ ਅੱਜ ਸਾਨੂੰ ਉਸੇ ਤਰ੍ਹਾਂ ਮਾਣ ਵੀ ਮਹਿਸੂਸ ਹੋ ਰਿਹਾ ਕਿ ਜਿਵੇਂ ਇੱਕ ਪੁੱਤ ਆਪਣੇ ਪਰਿਵਾਰ ਨੂੰ ਪਾਲਦਾ, ਉਸੇ ਤਰ੍ਹਾਂ ਸਾਡਾ ਜਿਹੜਾ ਪੁੱਤਰ ਭੋਏ ਦਾ, ਸਾਡਾ ਜਿਹੜਾ ਲਾਲ ਭੋਏ ਦਾ ਕੈਬਨਿਟ ਵਜ਼ੀਰ ਮਾਨਯੋਗ ਕੈਬਨਿਟ ਮੰਤਰੀ ਸ਼੍ਰੀ ਲਾਲ ਚੰਦ ਜੀ ਉਸੇ ਤਰ੍ਹਾਂ ਆਪਣਾ ਇੱਕ ਰੋਲ ਭੋਏ ਲਈ ਅਦਾ ਕਰ ਰਹੇ ਨੇ। ਸਾਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਆ ਔਰ ਉਹਨਾਂ ਦੀ ਪ੍ਰੇਰਨਾ ਸਦਕਾ, ਉਹਨਾਂ ਦੀ ਮਿਹਨਤ ਸਦਕਾ ਅੱਜ ਅਸੀਂ ਵੀ ਨਿਮਾਣਿਆਂ ਦੀ ਵੀ ਸਾਡੀ ਇੱਥੇ ਡਿਊਟੀ ਲੱਗੀ ਆ। ਬੜੀ ਖੁਸ਼ੀ ਮਹਿਸੂਸ ਵੀ ਹੋ ਰਹੀ ਆ, ਇੱਕ ਤਰਫੋਂ ਦੁੱਖ ਦੀ ਘੜੀ ਆ, ਦੂਸਰੀ ਖੁਸ਼ੀ ਵੀ ਮਹਿਸੂਸ ਹੋ ਰਹੀ ਆ ਕਿ ਸਾਡਾ ਭੋਏ ਦੇ ਵਿੱਚ ਹਰ ਇੱਕ ਸਮਾਨ, ਹਰ ਇੱਕ ਰਾਹਤ ਸਮੱਗਰੀ, ਜੇਕਰ ਇਸ ਤੋਂ ਇਲਾਵਾ ਕੋਈ ਹੋਰ ਪਿਛਲੀਆਂ ਸਰਕਾਰਾਂ ਹੁੰਦੀਆਂ, ਮੈਨੂੰ ਉਮੀਦ ਸੀ ਕਿ ਇਹਨਾਂ ਤੱਕ ਮਹੀਨਾ 2 ਮਹੀਨਾ ਇਹਨਾਂ ਤੱਕ ਕਿਸੇ ਨੇ ਪਹੁੰਚ ਨਹੀਂ ਪਾਣਾ। ਪਰ ਬਹੁਤ ਜ਼ਿਆਦਾ ਲੋਕਾਂ ਵਾਲਾ ਵੀ ਉਤਸ਼ਾਹ ਦੇਖ ਰਿਹਾ ਔਰ ਲੋਕਾਂ 'ਚ ਵੀ ਹੈਗਾ ਕਿ ਨਹੀਂ, ਸਾਡਾ ਇੱਕ ਇੱਕ ਕਦਮ ਸਰਕਾਰ ਵੱਲ ਚੁੱਕਿਆ ਜਿਹੜਾ ਉਹ ਅੱਜ ਸਕਸੈਸ ਹੋ ਰਿਹਾ, ਉਹ ਅੱਜ ਧੰਨਵਾਦ ਕਰ ਰਹੇ ਨੇ ਕਿ ਸਾਡਾ ਮਾਣ ਵੀ ਫਖਰ ਵੀ ਮਹਿਸੂਸ ਕਰ ਰਹੇ ਨੇ।